ਦੇਖ ਲਓ ਬਾਈ, ਹੁਣ ਆਹ ਚੀਜ਼ਾਂ ਨਾ ਘਰਾਂ 'ਚ ਵੀ ਤਿਆਰ ਹੋਣ ਲੱਗ ਗਈਆਂ, ਤੁਹਾਡੇ ਸਾਹਮਣੇ ਆ। ਇਹਨੇ ਇੱਕ ਮਸ਼ੀਨ ਲਿਆ ਰੱਖੀ ਹੈ ਘਰੇ ਆਪਦੇ, ਠੀਕ ਹੈ। ਆਹ ਦੇਖ ਲਓ ਤੁਸੀਂ, ਸਾਰੇ ਇਕੱਲੇ ਇਕੱਲੇ ਕਰਕੇ ਚਿਣ ਲਏ ਇਹਦੇ ਵਿੱਚ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਇਹਨਾਂ ਦਾ ਦੌਰ ਚੱਲ ਰਿਹਾ ਪੰਜਾਬ 'ਚ। ਆਹ ਦੇਖੋ, ਉਦੋਂ ਬਾਅਦ ਇੱਕ ਹੋਰ ਉਹ ਲਾਤਾ, ਠੀਕ ਹੈ, ਇੱਧਰਲੀ ਸਾਈਡ ਲਾਤੇ ਇਹ। ਆਹ ਦੇਖੋ ਹੈ ਨਾ, ਫਿੱਟ ਕਰ ਲਏ ਇਹ ਮਸ਼ੀਨ 'ਚ। ਹੁਣ ਇਹਨਾਂ ਨੂੰ ਅੱਧੇ ਅੱਧੇ ਕਰਕੇ, ਮਤਲਬ ਕਿ ਦੋਨਾਂ ਪਾਸੋਂ ਖੋਲ੍ਹ ਕੇ, ਆਹ ਦੇਖੋ, ਅੱਧੇ ਅੱਧੇ ਕਰ ਲਏ, ਮਤਲਬ ਕਿ ਹੁਣ ਇਹਦੇ ਵਿੱਚ ਆਹ ਦਵਾਈ ਪਾਤੀ ਇਹਨੇ। ਆਹ ਦੇਖੋ, ਭਰ ਲਏ ਇਹਨੂੰ, ਆਹ ਪਾਊਡਰ ਨਾਲ ਭਰ ਲਿਆ, ਠੀਕ ਹੈ, ਪਾਊਡਰ ਬਣਾ ਰੱਖਿਆ ਸੀ ਪਹਿਲਾਂ। ਆਹ ਦੇਖੋ, ਠੀਕ ਹੈ, ਹੁਣ ਇਹ ਚੀਜ਼ਾਂ ਘਰਾਂ 'ਚ ਵੀ ਤਿਆਰ ਹੋਣ ਲੱਗ ਗਈਆਂ, ਬਚ ਕੇ ਰਹੋ, ਠੀਕ ਹੈ। ਇਹਨਾਂ ਚੀਜ਼ਾਂ ਦਾ ਹੁਣ ਪੰਜਾਬ 'ਚ ਦੌਰ ਹੈ, ਤੁਸੀਂ ਸਮਝ ਹੀ ਰਹੇ ਹੋ ਮੈਂ ਕੀ ਕਹਿਣਾ ਚਾਹੁੰਦਾ। ਆਹ ਦੇਖ ਲਓ, ਅਤੇ ਇਸ ਤਰ੍ਹਾਂ ਹੁਣ ਅੱਧੇ ਅੱਧੇ ਭਰ ਕੇ, ਆਹ ਦੇਖੋ, ਹੁਣ ਇੱਕ ਹੋਰ ਢੱਕਣ ਜਿਹਾ ਲਾਊਗਾ ਤੇ ਆਹ ਦੇਖੋ, ਉਹ ਦੂਜਾ ਪਾਸਾ ਆਊਗਾ ਉਹਦਾ, ਠੀਕ ਹੈ। ਆਹ ਦੇਖ ਲਓ ਤੁਸੀਂ, ਹੁਣ ਚੱਕ ਤੇ ਹੁਣ ਆਹ ਦੇਖੋ, ਦੱਬ ਕੇ ਇਹਨਾਂ ਨੂੰ ਬੰਦ ਕਰਤਾ। ਦੇਖ ਸਕਦੇ ਹੋ ਤੁਸੀਂ, ਸਾਰਿਆਂ ਨੂੰ ਐਵੇਂ ਬੰਦ ਕਰਤਾ ਉਂਗਲਾਂ ਨਾਲ, ਅੰਗੂਠਿਆਂ ਦੀ ਮਦਦ ਨਾਲ। ਆਹ ਦੇਖੋ, ਹੁਣ ਤੁਸੀਂ ਦੇਖੀ ਚੱਲਿਓ ਅੱਗੇ ਇਹ ਇਹਨਾਂ ਨੂੰ ਕੱਢ ਕੇ ਵੀ ਦਿਖਾਊਗਾ ਇਹ, ਐਵੇਂ ਨਹੀਂ। ਆਹ ਲਓ ਜੀ, ਤਿਆਰ ਹੋ ਗਏ। ਆਹ ਦੇਖੋ, ਇਕੱਲਾ ਇਕੱਲਾ ਕੱਢਤਾ, ਐਵੇਂ ਤਿਆਰ ਹੁੰਦੇ ਨੇ ਇਹ, ਠੀਕ ਹੈ। ਆਹ ਦੇਖ ਸਕਦੇ ਹੋ ਤੁਸੀਂ, ਅਤੇ ਥੋੜ੍ਹਾ ਜਿਹਾ ਧਿਆਨ ਨਾਲ ਰਿਹਾ ਕਰੋ। ਲਓ ਜੀ, ਆਹ ਡੱਬੀ ਭਰ ਕੇ ਰੱਖ ਲਈ ਅਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਬਾਈ ਬਣ ਕੇ, ਪੂਰੀ ਜੱਚ ਕੇ।